ਜੰਗ ਛੇੜੀ ਹੋਈ ਹੈ ਪੰਜਾਬ ਦੇ ਵਿੱਚ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਜਾਂ ਐਨਫੋਰਸਮੈਂਟ ਡਰਾਈਵ ਦੇ ਵਿੱਚ ਰਿਕਵਰੀਜ਼ ਕੀਤੀਆਂ ਗਈਆਂ ਔਰ ਵੱਡੀਆਂ ਬਿਗ ਫਿਸ਼ ਜਿਹਨੂੰ ਫਿਕਸ ਮੰਗਲਰਸ ਕਹਿੰਦੇ ਉਹ ਬੜੇ ਫੜੇ ਗਏ ਆ ਔਰ ਕਾਫੀ ਮਾਤਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤਕਰੀਬਨ 90 ਕਿਲੋ ਤੋਂ ਉੱਪਰ ਹਿਰੋਇਨ ਹੋ ਚੁੱਕੀ ਹੈ 1 ਜਨਵਰੀ ਤੋਂ ਹੁਣ ਤੱਕ ਇਸ ਤੋਂ ਇਲਾਵਾ ਡਰਗ ਮਨੀ ਵੀ ਤਕਰੀਬਨ ਕਾਫੀ ਦਿਨਾਂ ਚ ਪਹਿਲੀ ਜਨਵਰੀ ਤੋਂ ਹੁਣ ਤੱਕ ਫੜੀ ਹੈ ਔਰ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਨੇ ਆ ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਐਡਿਕਟਸ ਵੀ ਜਿਹੜੇ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਪੁਲਿਸ ਵੱਲੋਂ ਵੀ ਦਾਖਲ ਕਰਾਏ ਜਾ ਰਹੇ ਡੀਡਿਕਸ਼ਨ ਸੈਂਟਰ ਤੇ ਓਟ ਸੈਂਟਰਸ ਦੇ ਵਿੱਚ ਔਰ 64A ਦੇ ਵਿੱਚ ਵੀ ਬਹੁਤ ਜੇ ਲੋਕ ਜਿਹੜੇ ਆ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਪਰ ਉਹਨੇ ਕ੍ਰਾਈਮ ਕੀਤਾ ਉਹਦੇ ਜਿਹੜੀ ਪ੍ਰੋਵੀਜ਼ਨ ਹੈ 64A ਦੀ ਉਹਦੇ ਤਹਿਤ ਵੀ ਅਸੀਂ ਲੋਕਾਂ ਦੀ ਕਨਸੈਂਟ ਲੈ ਕੇ ਮੈਜਿਸਟਰੇਟ ਸਾਹਿਬ ਕੋਲ ਤੋਂ ਉਹਨਾਂ ਨੂੰ ਦਾਖਲ ਕਰਾਈ ਦਾ ਇਲਾਜ ਕਰਾਈ ਦਾ ਸੋ ਉਹਦੇ ਨਾਲ ਤਾਂ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਾ ਬਿਲਕੁਲ ਮੁਕਤ ਕਰਨਾ ਇਹਦੇ ਜਿਹੜਾ ਇਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਜਿਹੜੀ ਹੈ ਉਹ ਵੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਗਵਰਨਮੈਂਟ ਦੀ ਡਾਇਰੈਕਸ਼ਨਸ ਤੇ ਅੱਜ ਆਪਾਂ ਤੂੰਗਪਾਈ ਬਟਾਲਾ ਦੇ ਵਿੱਚ ਥਾਣਾ ਮੁਕੰਪੂਰੇ ਦੇ ਏਰੀਆ 'ਚ ਖੜੇ ਆ ਇਹ ਸਣੀ Elias Gulla son of Bittu Singh house number 333 tum pai patala road amritsar e municipal corporation valon illegal hon karke odi jdi hai demolition kiti ja rahi hai police sard to mangi gayi si o assi ditti assi sare hazir ha so de naal lokan de vich bada clear message janda kyonki jena e banda bada notorious drug supplier hai purana smuggler hai ede khilaf 7 mukadme darj ne vak vak thaneyan ch ਮੋਕੰਪੂਰੇ ਤੇ اسلامਬਾਦ ਤੇ ਪਹਿਲਾਂ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਸੀ ਫਿਰ ਜੇਲ੍ਹ ਦੇ ਵਿੱਚ ਪ੍ਰिजन ਐਕਟ ਦਾ ਹੈ ਉਸ ਤੋਂ ਬਾਅਦ ਲੜਾਈ ਝਗੜੇ ਦਾ ਹੈ ਮੋਕੰਪੂਰੇ ਦਾ ਉਸ ਤੋਂ ਬਾਅਦ ਚਾਰ ਮੁਕਦਮੇ ਜਿਹੜੇ ਐ ਐਨਡੀਪੀਐਸ ਐਕਟ ਦੇ ਇਹਦੇ ਖਿਲਾਫ ਦਰਜ ਨੇ ਹੁਣ ਵੀ ਇਹ ਵੌਂਟਡ ਹੈ ਭੱਜਿਆ ਹੋਇਆ ਤੇ ਇਹਦੀ ਜਿਹੜੀ ਸਾਰੀ ਲੀਗਲ ਫਾਰਮੈਲਟੀ ਕਰਕੇ ਕੰਪਲੀਟ ਕੀਤੀ ਜਾ ਰਹੀ ਹੈ ਔਰ ਲੋਕਾਂ ਦੇ ਵਿੱਚ ਜਿਵੇਂ ਤੁਸੀਂ ਆਪ ਦੇਖਿਆ ਤੇ ਸੁਣਿਆ ਇਸ ਗੱਲ ਦੀ ਬੜੀ ਸ਼ਲਾਘਾ ਹੈ ਕਿ ਗਵਰਨਮੈਂਟ ਜਿਹੜੀ ਐ ਐਕਟ ਕਰ ਰਹੀ ਐ ਜਿਹੜੇ ਲੋਕਾਂ ਨੇ ਇਲ ਗਾਟਰਨ ਤੇ ਡਰੱਗ ਮਨੀ ਨਾਲ ਗਲਤ ਪ੍ਰੋਪਰਟੀਆਂ ਬਣਾਈਆਂ ਉਹ ਮੈਂ ਇਹਦੇ ਚ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਨਾ ਤੁਹਾਡੇ ਰਾਹੀਂ ਕਿ ਜਿਹੜੇ ਵੀ ਸਾਡੇ ਬੱਚੇ ਡਰੱਗ ਛੱਡਣਾ ਚਾਹੁੰਦੇ ਨੇ ਕਾਨੂੰਨ ਅਨੁਸਾਰ ਆਪਣੇ ਕੋਲ ਪ੍ਰੋਵੀਜ਼ਨ ਹੈਗਾ ਇਲਾਜ ਵਾਸਤੇ ਗਵਰਨਮੈਂਟ ਨੇ ਡੀਡਿਕਸ਼ਨ ਸੈਂਟਰ ਖੋਲੇ ਨੇ ਉਹ ਆਪਣਾ ਇੱਕ ਗੰਦਾ ਰਸਤਾ ਛੱਡ ਕੇ ਗੰਦੀ ਆਪਣੀ ਕੰਪਨੀ ਛੱਡ ਕੇ ਸਾਹਮਣੇ ਆਉਣ ਬੜੀ ਹਮਦਰਦੀ ਨਾਲ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਕਿਉਂਕਿ ਇੱਕ ਤਰ੍ਹਾਂ ਦੇ ਸਾਡੇ ਪੇਸ਼ੈਂਟ ਨੇ ਜਿਹੜੇ ਲੋਕ ਨਸ਼ੇ ਨਾਲ ਗ੍ਰਸਤ ਹੋ ਚੁੱਕੇ ਐ ਸਪੈਸ਼ਲੀ ਸਾਡੇ ਨੌਜਵਾਨ ਵੀ ਤੋਂ ਅਸੀਂ ਸਾਰੇ ਜਿੱਥੇ ਸ਼ਕਤੀ ਹੈ ਪੂਰੀ ਇਨਫੋਰਸਮੈਂਟ ਤੇ ਉੱਥੇ ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਦੀ ਹਮਦਰਦੀ ਨਾਲ ਇਲਾਜ ਕਰਾਈਗੀ ਕੰਮ ਬਲਣ ਸਾਹਿਬ ਜਿਹੜਾ ਮਕਾਨ ਹੈ ਇਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਜੇ ਮਾਲਖਾਨੇ 'ਚ ਵਰਤੇ ਜਾਏ ਦੇ ਦੇਖੋ ਭਾਈ ਸਾਹਿਬ ਇਹ ਕਾਨੂੰਨ ਦੀਆਂ ਗੱਲਾਂ ਨੇ ਮੈਂ ਇਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਕਿਉਂਕਿ ਮਿਊਨਿਸਪਲ ਕਾਰਪੋਰੇਸ਼ਨ ਦੀ ਅੈਕਚੁਅਲੀ ਇਨਫੋਰਸਮੈਂਟ ਏਜੰਸੀ ਆ ਕਸਟੋਡੀਅਨ ਹੋ ਨੇ ਇਹ ਬੜਾ ਕਲੀਅਰ ਮੈਸੇਜ ਆ ਰਿਹਾ ਔਰ ਜਦੋਂ ਇਹ ਲੋਕੀ ਬਾਕੀ ਵੀ ਦੇਖਦੇ ਨੇ ਤੇ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਉਂਦੀ ਆ ਕਿ ਅਸੀਂ ਚੁੱਪ-ਚੁਪਾ ਆਕੇ ਜੇ ਕਾਲਾ ਧੰਨ ਨਾਲ ਜਾਂ ਮਾੜੇ ਡਰੱਗ ਨਾਲ ਇਹੋ ਜਿਹਾ ਕੰਮ ਕਰਾਂਗੇ ਤਾਂ ਉਹਦਾ ਇੰਜਾਮ ਹਸ਼ਰ ਹੀ ਹੋਏ। ਸਨਿਦ ਨਾਲ ਹੋ ਰਹੀ ਹੈ ਚੋਰੀ। ਨਹੀਂ ਅੱਜ ਇਹ ਹੀ ਡੈਮੋਲੇਸ਼ਨ ਹੈਗੀ ਹੈ ਜੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਭ ਨੂੰ ਇੱਕੋ ਜਗ੍ਹਾ ਮੰਗੀ ਗਈ ਸੀ ਫੋਰਸ। ਉਹਤੇ ਕਾਰਵਾਈ ਅਸੀਂ ਕਰਵਾਵਾਂਗੇ। ਲੋਕਾਂ ਦਾ ਕਿੰਨਾ ਦਾ ਸਹਿਯੋਗ ਮਿਲ ਰਿਹਾ ਹੈ। ਲੋਕੀ ਆ ਰਹੀਆਂ ਨੇ ਇਸ ਕਹਤਾਂ ਤੋਂ ਨਿਕੋ ਜਿਹੜਾ ਇੱਕ ਵਟਸਐਪ ਨੰਬਰ ਗਵਰਨਮੈਂਟ ਵੱਲੋਂ ਜਾਰੀ ਕੀਤਾ ਗਿਆ ਹੈ। ਬਿਲਕੁਲ ਜੀ ਸੇਵ ਪੰਜਾਬ ਔਰ ਸਾਡੀ ਲੋਕਲ ਡਰੱਗ ਹੈਲਪਲਾਈਨ ਤੇ ਬਹੁਤ ਸਾਰੀਆਂ ਟਿਪਸ ਆ ਰਹੀਆਂ ਔਰ ਮੈਂ ਜਾਣ ਕੇ ਤੁਹਾਨੂੰ ਇਹ ਖੁਸ਼ੀ ਹੋ ਔਰ ਮੈਂ ਸਾਂਝੀ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਉਹਨਾਂ ਚੋਂ ਕਨਵਰਟ ਵੀ ਹੋ ਰਹੀਆਂ ਐਫਆਈਆਰ ਔਰ ਕੁਝ ਚਲੋ 2 4 5% ਕਿਤੇ ਨਿੱਜੀ ਰੰਜਿਸ਼ਾਂ ਪਰਤੇ ਕਰ ਦਿੰਦੇ ਪਰ ਓਵਰਆਲ ਲੋਕਾਂ ਦਾ ਵਿੱਚ ਲੋਕੀ ਕੌਨਫੀਡੈਂਸ ਬਣ ਗਿਆ ਸਿਸਟਮ ਦੇ ਵਿੱਚ ਗਵਰਨਮੈਂਟ ਦੇ ਵਿੱਚ ਪੁਲਿਸ ਦੇ ਵਿੱਚ ਤੋ ਕਾਫੀ ਸਾਨੂੰ ਸਹਿਯੋਗ ਦੇ ਰਹੇ